ਸੰਗਰੂਰ ਸੀਟ ਤੋਂ ਤੁਸੀਂ ਮੈਦਾਨ ਦੇ ਵਿੱਚੋਂ ਬਾਕੀ ਪੰਜਾਬ ਦੀਆਂ ਸੀਟਾਂ ਤੋਂ ਕਿੰਨੇ ਕੈਂਡੀਡੇਟ ਖੜੇ ਕਰੋਗੇ ਕਦੋਂ ਐਲਾਨ ਕਰਦੋਗੇ ਉਹ ਛੇਤੀ ਕਰ ਦਾਂਗੇ ਹੁਣ ਇਹ ਕਾਫੀ ਸੀਟਾਂ ਤੋਂ ਕਰਾਂਗੇ ਆਪਾਂ ਪਿੰਸਾ ਸਾਹਿਬ ਦੀ ਵਾਪਸੀ ਨੂੰ ਕਿਵੇਂ ਦੇਖਦੇ ਹੋ ਕਾ ਵੀ ਦਰਸ਼ਕ ਉਹ ਉਹ ਆਪਣੇ ਦਿਮਾਗ ਦੇ ਉੱਤੇ ਆਪਣਾ ਰਾਜ ਚਲਾਉਂਦੇ ਹੈ ਜੀ ਉਹਦੇ ਬਾਰੇ ਕੀ ਕਹਿ ਸਕਦੇ ਹੈ ਨਾ ਪਰ ਉਹਨਾਂ ਨੂੰ ਪ੍ਰੈਜ਼ੀਡੈਂਟ ਤਾਂ ਬਣਾਉਣਾ ਚਾਹੀਦਾ ਸੀਗਾ ਇਹ ਸਰਪਰਸਤ ਕੋਈ ਚੀਜ਼ ਨਹੀਂ ਹੁੰਦੀ ਹੈ ਕਿ ਜਿਹੜੀ ਸੀਨੀਅਰਿਟੀ ਇਨਸ ਆਫ ਦੀ ਹੈਗੀ ਹੈ ਸਰਦਾਰਬੀਰ ਸਿੰਘ ਨੇ ਕਹਿਣਾ ਸੀਗਾ ਕਿ ਔਰ ਤੁਸੀਂ ਕੁਰਸੀ ਤੇ ਬੈਠੋ ਤੇ ਮੈਂ ਤੁਹਾਡਾ ਸੇਵਕ ਆਂ ਤਾਂ ਤਾਂ ਫਿਰ ਗੱਲ ਬਣਦੀ ਹੈ ਇਹ ਚਾਰ ਪੰਜ ਸਾਲ ਦੀ ਐਕਸਰਸਾਈਜ਼ ਤੋਂ ਬਾਅਦ ਨਾਗਰਿਕਤਾ ਸੋਧ ਕਾਨੂੰਨ ਕਰ ਲਾਗੂ ਕਰ ਦਿੱਤਾ ਗਿਆ ਕੀ ਕਹਿਣਾ ਚਾਹੋ ਇਹ ਤਾਂ ਜਿਹੜੇ ਜਿਹੜੇ ਇਲੈਕਸ਼ਨਸ ਹੁੰਦੇ ਆ ਇਲੈਕਸ਼ਨ ਇਲੈਕਟ੍ਰੇਟ ਨੂੰ ਵੋਟਰਾਂ ਨੂੰ ਪੋਲਰਾਈਜ਼ ਕਰਨ ਦੀ ਇੱਕ ਟ੍ਰੈਡੀਸ਼ਨ ਰਵੈਤ ਬਣ ਗਈ ਹੈ ਇੰਦਰਾ ਗਾਂਧੀ ਨੇ ਬਲੂ ਸਟਾਰ ਕੀਤਾ ਸੀਗਾ ਕਿ ਸਾਰੇ ਹਿੰਦੂ ਵੋਟ ਇੱਕ ਪਾਸੇ ਹੋ ਜੇ ਮੋਦੀ ਸਾਹਿਬ ਨੇ 2019 ਤੋਂ ਪਹਿਲਾਂ ਬਾਲਾਕੋਟ ਕੀਤਾ ਸੀਗਾ ਪਾਕਿਸਤਾਨ ਦੇ ਵਿੱਚ ਰੇਡ ਮਾਰਤੀ ਸੀ ਸਾਰੇ ਹਿੰਦੂ ਇੱਕ ਮੰਚ ਦੇ ਉੱਤੇ ਆ ਗਏ ਸੀਗੇ ਹੁਣ ਇਹ ਵੀ ਉਹੀ ਚੀਜ਼ ਹੈ ਕੀ ਮੁਸਲਮਾਨਾਂ ਨੂੰ ਕੁਝ ਨਹੀਂ ਮਿਲਣਾ ਬਾਕੀਆਂ ਨੂੰ ਮਿਲਣਾ ਤੇ ਇਹ ਵੀ ਪੋਲਰਾਈਜੇਸ਼ਨ ਜਿਹੜੀ ਕੀਤੀ ਹੈ ਇਹ ਵੀ ਇੱਕ ਸਟੰਟ ਹੈ ਕਿ ਹਿੰਦੂ ਇੱਕ ਪਾਸੇ ਹੋ ਕੇ ਬੀਜੇਪੀ ਆਰਐਸਐਸ ਨੂੰ ਵੋਟਾਪਾਲ ਮਾਨ ਸਰ ਪਿਛਲੇ ਦਿਨਾਂ ਦੇ ਦੌਰਾਨ ਚਰਚਾਾਂ ਵਿੱਚ ਚੱਲੀਆਂ ਕਿ ਸ਼੍ਰੋਮਣੀ ਅਕਾਲੀ ਦਲ ਅਮਰਸਾਹਬ ਦੇ ਵੱਲੋਂ ਜਿਹੜੇ ਸਿੰਘਾਂ ਦੇ ਉੱਪਰ ਐਨਐਸਏ ਲੱਗਿਆ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਸਕਦੀਆਂ ਨੇ ਕੀ ਇਹ ਸੱਚ ਹੈਗਾ ਨਹੀਂ ਅਸੀਂ ਨਹੀਂ ਇਹ ਹਰ ਕੁਝ ਪੜ ਸਭ ਕਿਸੇ ਪਾਰਟੀ ਨਾਲ ਮਹਿਸੂਸ ਹੋਊਗਾ ਜਾਂ ਕਿਸੇ ਇਕੱਲੇ ਚੋਂ ਲੜੂ ਦੇਖੋ ਜੇ ਸਾਡੇ ਨਾਲ ਕੋਈ ਕਰਨਾ ਚਾਹੂਗਾ ਜ਼ਰੂਰ ਕਰਾਂਗੇ ਪਰ ਜਿਵੇਂ ਸੰਦੁਕਤਵਾ ਦਾ ਹੈਗਾ ਇਹ ਮਨੁ ਸਮ੍ਰਿਤੀ ਹੈ ਉਸ ਤਰ੍ਹਾਂ ਸਾਨੂੰ ਸਾਰੀਆਂ ਪਾਰਟੀਆਂ ਸ਼ੂਤ ਸਮਝਦੀਆਂ ਤੇ ਜਿਹੜੀ ਨਾਲ ਸ਼ੂਤ ਸਮਝੂਗੀ ਉਹਦੇ ਨਾਲ ਹੋ ਜੂਗਾ ਜਿਵੇਂ ਬਾਏ ਇਲੈਕਸ਼ਨ ਦੇ ਵਿੱਚ ਤੁਹਾਡੇ ਤੱਕ ਸ਼੍ਰੋਮਣੀ ਅਕਾਲੀ ਦਲ ਬਾਦਲਪੁਰ ਦੇ ਜਗੋਂ ਪਹੁੰਚ ਕੀਤੀ ਗਈ ਸੀ ਇਸ ਵਾਰ ਕੋਈ ਚਰਚਾਾਂਾਂ ਚੱਲੀਆਂ ਇਸ ਜੀ ਸਨੇ ਅਜੇ ਤੱਕ ਨਹੀਂ ਆਏ ਜੇ ਉਹਨਾਂ ਨੇ ਆਉਣਾ ਹੋਇਆ ਤਾਂ ਤੁਹਾਨੂੰ ਦੱਸ ਕੇ ਤੇ ਮੈਨੂੰ ਦੱਸ ਦੇਣਗੇ ਪਰ ਅਜੇ ਤੱਕ ਨਹੀਂ ਆਏ ਇੰਡੀਆ ਗੱਠ ਜੋੜ ਨਾਲ ਕੋਈ ਇਹ ਗੱਲ ਕੋਈ ਬਾਅਦ ਤੋਂ ਦੱਸਿਆ ਮਨੁੱਖ ਸਮਰੱਥੀ ਵਾਂਗ ਇਹ ਸਿਰ ਜਾਤ-ਪਾਤ ਚਲਦੀ ਹੈ ਸਾਡੀ ਪਾਰਟੀ ਕਿਉਂ ਕਰਕੇ ਸਿੱਖ ਕੌਮ ਦੀ ਗੱਲ ਕਰਦੀ ਹੈ ਇਸ ਕਰਕੇ ਸਾਡੇ ਨਾਲ ਕੋਈ ਗੱਲਬਾਤ ਕਰਨਾ ਅਜੇ ਤੱਕ ਨਹੀਂ ਚਾਹੁੰਦਾ ਬਹੁਤ ਸਾਰੀਆਂ ਸਮਾਜ ਪਾਰਟੀਆਂ ਦੀ ਚਰਚਾ ਚੱਲੀ ਸੀ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਗੱਠ ਜੁੜ ਹੋ ਸਕਦਾ ਹੈ ਹੋ ਸਕਦਾ ਹੈ ਪਰ ਜਿੰਨਾ ਚਿਰ ਬੀਬੀ ਮਾਇਆਵਤੀ ਸਿਗਨਲਿੰਗ ਦੀ ਇਹ ਇਟਲੇ ਪੱਤਰ ਦੇਉਂਤੇ ਉਹ ਗੱਠ ਜੋੜ ਸੰਪੂਰਨ ਨਹੀਂ ਰਹਿ ਸਕਦਾ। ਖਲੋਰੀ ਦੇ ਸੰਗੂ ਬਰਦਰ ਤੇ ਲਗਾਤਾਰ ਕਿਸਾਨ ਬੈਠੇ ਜੀ ਐਮ ਐਸ ਪੀ ਦੀ ਮੰਗ ਨੂੰ ਲੈ ਕੇ ਦੀ ਹੋਰ ਮੰਗ ਨੂੰ ਲੈ ਕੇ ਉਹਦੇ ਬਾਰੇ ਤੁਸੀਂ ਕਿਹਨ ਕਾਜ ਕਰ ਰਹੇ ਹੋ ਜੀ ਕਿਸਾਨ ਜਿਹੜੇ ਖਨੋਰੀ ਬਾਸੇਟ ਅਪ ਸਪੌਟ ਕਰਦੇ ਆਂ ਸਿੱਟਾ ਹਸਪੀਟਲ ਚ ਗਏ ਆ ਉਹਨਾਂ ਨੂੰ ਦੇਖ ਕੇ ਪਰ ਹੈ ਪਕਸਾਨ ਨੂੰ ਜਿਹੜਾ ਨਾਲ ਬਾਦਰ ਸ਼ਾਸਤਰੀ ਨੇ slogan ਦਿੱਤਾ ਸੀ ਗੈਰ ਜਵਾਨ ਜੈ ਪਿਸਾਨ ਜਵਾਨ ਦਾ ਸਿਰਫ 4 ਸਾਲ ਦੀ ਨੌਕਰੀ ਦੇਤੀ ਹੈ 4 ਸਾਲ ਦੇ ਵਿੱਚ ਜਵਾਨ ਕਿਵੇਂ ਫਿਟ ਹੋ ਸਕਦਾ ਲੜਾਈ ਲੜਨ ਦੇ ਲਈ ਉਹਨੂੰ ਟੈਕਨੋਲੋਜੀ ਦਾ ਨਹੀਂ ਪਤਾ ਹੋਊਗਾ ਉਹਦੇ ਮਸਲਸ ਨਹੀਂ ਬਣਨਗੇ ਉਹ ਸੋਚ ਨਹੀਂ ਸਕੂਗਾ ਇਹ ਤਾਂ ਪੂਰਾ ਪੱਟਾ ਪਿਠਾਤਾ ਫੌਜ ਦਾ ਤੇ ਇਸੇ ਤਰ੍ਹਾਂ ਦੂਸਰੇ ਪਾਸੇ ਇਹ ਹੈ ਕਿ ਦੂਸਰੀ ਕੀ ਜੋ ਇੱਕ ਆਹਾ ਸਪਾਇਟ ਦੂਸਰਾ ਹੈ ਇਸ ਸਾਥ ਕੇ ਸਾਹਨ ਉਸ ਨੂੰ ਵੀ ਫੇਲ ਕਰ ਦਿੱਤਾ ਕਿ ਪਾਕਿਸਤਾਨ ਦੇ ਨਾਲ ਬਾਰਡਰ ਖੁੱਲ ਜੇ ਤੇ ਅਸੀਂ ਸਾਰੇ ਬਹੁਤ ਅਮੀਰ ਹੋ ਜਾਵਾਂਗੇ ਕਿਉਂ ਕਰਕੇ ਪਾਕਿਸਤਾਨ ਅੱਜ ਵੀ ਆਪਣੀ ਕਰਨ ਕੋ ਰੂਸ ਤੋਂ ਮੰਗਾਉਂਦਾ ਹੈਗਾ ਤੇ ਸਾਡਾ ਬੰਦਾ ਲੱਗਦਾ ਪਾਕਿਸਤਾਨ ਦੇ ਨਾਲ ਅਸੀਂ ਕਿਉਂ ਨਹੀਂ ਪੇਚਦੇ ਤੇ ਇਰਾਕ ਇਰਾਨ ਦੇ ਵਿੱਚ ਬਾਸਮਤੀ 20000 ਰੁਪਿਆ ਪ੍ਰਿੰਟਲ ਹੈ ਕਿ ਅਸੀਂ ਕਿਉਂ ਨਹੀਂ ਉੱਥੇ ਪੇਚ ਸਕਦੇ ਸਾਡੇ ਬੱਚੇ ਟਰੱਕਾਂ ਦੇ ਮਾਹਰ ਹੈਗੇ ਹੈ ਟਰਾਂਸਪੋਰਟ ਵਧੇ ਦੇਸ਼ ਦੀ ਇੰਡਸਟਰੀ ਵਧੂਗੀ ਤੇ ਟ੍ਰੇਡ ਵਧੂਗੀ ਟਰੱਕ ਨਵੇਂ ਬਣਨਗੇ ਇੰਜੀਨੀਅਰ ਸੌਣਗੇ ਸਾਰਾ ਕੁਝ ਹੋਣਗੇ ਪਰ ਚੁੱਕ ਕੇ 1947 ਤੋਂ ਬਾਅਦ ਜਿਹੜਾ Hindu ਤੇ Musalman ਹੈ ਉਹਦਾ ਵੈਰ ਇੰਨਾ ਜ਼ਿਆਦਾ ਪੈ ਗਿਆ ਹੈ ਕਿ ਉਹ ਸਾਡੀ ਸਿਆਸਤ ਦੇ ਵਿੱਚ ਇੰਟਰਫੇਅਰ ਕਰ ਰਿਹਾ ਹੈ ਕਿ ਅਸੀਂ ਇਹ ਬਾਰਡਰ ਖੁੱਲ ਨਹੀਂ ਇਧਰਾਂ ਚੁੱਕ ਕੇ ਉਹ ਮੁਸਲਮਾਨ ਹੈ ਤੇ ਇਧਰ Hindu ਨੇ ਪਰ Sikh ਨਾ Musalman ਨਾ Hindu ਹੈ ਤੇ ਸਾਡੇ ਲਈ ਤਾਂ ਖੋਲ ਦਿੱਤਾ ਜਾਣਾ ਚਾਹੀਦਾ ਹੈ ਜਿਵੇਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚਰਚਾਵਾਂ ਚੱਲੀਆਂ ਜੀ ਕੇਤੀ ਦੇ ਬਦਲ ਨੂੰ ਲੈ ਕੇ ਇੱਕ ਚਰਚਾ ਇਹ ਵੀ ਚੱਲੀ ਕਿ ਅਫੀਮ ਦੀ ਖੇਤੀ ਹੋਣੀ ਚਾਹੀਦੀ ਆ ਖਸਖਾਸ ਦੀ ਖੇਤੀ ਹੋਣੀ ਚਾਹੀਦੀ ਆ ਤੁਸੀਂ ਮੌਜੂਦਾ ਐਮਪੀ ਨੂੰ ਕੀ ਅਜੀਆਂ ਚਰਚਾਵਾਂ ਜਾਇਜ਼ ਨਹੀਂ ਜਿਹੜੀਆਂ ਵਿਧਾਨ ਸਭਾ ਦੇ ਵਿੱਚ ਚੱਲ ਰਹੀਆਂ ਮੈਂ ਤਾਂ ਪਾਰਲਮੈਂਟ ਸਕੇਅਰ ਸੀ ਕਿ ਆਪਾਂ ਨੂੰ ਇਹ ਇਹ ਵੇਚਣੀ ਚਾਹੀਦੀ ਹੈ ਇਹਦਾ ਫਾਇਦਾ ਹੈਗਾ ਆਪਾਂ ਨੂੰ ਕੰਟਰੋਲ ਜੇ ਮੱਧ ਪ੍ਰਦੇਸ਼ ਦੇ ਵਿੱਚ ਇਹ ਵੇਚੀ ਜਾਂਦੀ ਹੈ ਤੇ ਫਿਰ ਪੰਜਾਬ ਦੇ ਵਿੱਚ ਕਿਉਂ ਨਹੀਂ ਵੇਚੀ ਜਾ ਸਕਦੀ ਦੇ ਪੇਜ ਸਗੋਂ ਪਾਕਿਸਤਾਨ ਤੋਂ ਟੋਨੀ ਹਟ ਜੂਗੀ ਫੇਰੇ ਆਪਾਂ ਨੂੰ ਫਾਇਦਾ ਹੀ ਹੋਊਗਾ ਭਾਈ ਅੰਮ੍ਰਿਤਪਾਲ ਦੇ ਸਾਥੀ ਪੋਖੜਤਾਲ ਤੇ ਬੈਠੇ ਆ ਜੀ ਦੱਸ ਬਈ ਕਿ ਕਹੋਗੇ ਲਗਾਤਾਰ ਉੱਥੇ ਪ੍ਰੋਟਸਟ ਹਾਂ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਹੈ ਅਮਨ ਸਦ ਡੀਸੀ ਤੋਂ ਪਰਮਿਸ਼ਨ ਲੈਣ ਦੀ ਤੇ ਮੈਨੂੰ ਉੱਥੇ ਆਸਾਮ ਜਾਣ ਦੋ ਪਰ ਸਰਕਾਰ ਮੈਨੂੰ ਪਰਮਿਸ਼ਨ ਨਹੀਂ ਦਿੰਦੀ ਨਾ ਮੈਨੂੰ ਤਿਹਾਰ ਜੇਲ੍ਹ ਦੇ ਵਿੱਚ ਜਿਹੜੇ ਹਵਾੜਾ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ ਨਾਂ ਡਾਇਰੈਕਟਰ ਕਸ਼ਮੀਰ ਦੇ ਮਲਕ ਸਾਹਿਬ ਹੈ ਉਹਨਾਂ ਨੂੰ ਮਿਲਣ ਦੀ ਨਾ ਸ਼ਬੀਰ ਸਾਹਿਬ ਜਿਹੜੇ ਕਸ਼ਮੀਰ ਦੇ ਉਹਨਾਂ ਨੂੰ ਮਿਲਣ ਦੀ ਮੇਰੇ ਲਈ ਦਰਵਾਜ਼ੇ ਬੰਦ ਹੈ ਹੁਣ ਵੀ ਮੈਂ ਅੰਮ੍ਰਿਤਸਰ ਦੇ ਜੇਲ੍ਹ ਦੇ ਵਿੱਚ ਗਿਆ ਸੀਗਾ ਜਿਹੜੇ ਬਾਰਿਸ ਪੰਜਾਬ ਦੇ ਕੋਈ ਪੱਛੀ ਉਥੇ ਜਿੱਦੀ ਰੱਖੇ ਹੋਏ ਹੈ ਉਥੇ ਵੀ ਮੈਨੂੰ ਇਜ਼ਾਜ਼ਤ ਨਹੀਂ ਦਿੱਤੀ ਮੇਰਾ ਮਤਲਬ ਹੈ ਕਿ ਮੈਂ ਕਸ਼ਮੀਰ ਜਾਣਾ ਚਾਹਾਂ ਤੇ ਕਸ਼ਮੀਰ ਦੇ ਵਿੱਚ ਵੀ ਰੋਕ ਲੱਗਦੀ ਲੱਗਦੀ ਹੈ ਮੇਰਾ ਮਤਲਬ ਕਹਿਣ ਦਾ ਹੈ ਕਿ ਫਿਰ ਮੈਂ ਐਮਪੀ ਕਹਦਾ ਕਿ ਜੇ ਮੈਂ ਦੇਸ਼ ਦੇ ਵਿੱਚ ਆ ਜਾ ਨਹੀਂ ਸਕਦਾ ਤੇ ਮੇਰੇ ਲਈ ਦੇਸ਼ ਤੇ ਬਾਉਂਡਰੀਜ਼ ਬਣਾਤੀਆਂ ਤੇ ਹੁਣ ਜਦੋਂ ਤਾਂ ਅੰਸਾਨਾ ਜਦੋਂ ਜੈ ਚੱਲੀ ਹੈ ਇੱਕ ਹੋਰ ਨਵਾਂ ਬਾਰਡਰ ਪੰਜਾਬ ਦੇ ਉੱਤੇ ਬਣਾਤਾ ਹੈ ਜਿੱਤੇ ਵਿੱਚ ਨਾ ਕੋਈ ਕਸ਼ਮੀਰ ਦਾ ਸਦਾ ਨਾ ਕੋਈ ਲਦਾਖ ਦਾ ਸਦਾ ਨਾ ਜਿਹੜੇ ਉੱਨਾ ਹੀ ਦੇ ਜ਼ਿਲ੍ਹੇ ਹੈਗੇ ਆ ਕਾਂਗਰਸ ਦੇ ਹੈ ਚੰਬੇ ਦੇ ਹੈ ਮਾਸੂਦੇ ਉੱਥੇ ਜਾ ਸਦਾਏ ਤਾਂ ਇੱਕ ਨਵਾਂ ਦੇਸ਼ ਬਣਾਤਾ ਇਹਨਾਂ ਨੇ ਬੰਦ ਕਰਕੇ ਮਾਨ ਸਾਹਿਬ ਇੱਕ ਪੱਤਰਕਾਰਾਂ ਨੂੰ ਬੜੀਆਂ ਧਮਕੀਆਂ ਆ ਰਹੀਆਂ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁਣੇ ਹੋਏ ਨਮਾਇंदे ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਨੇ ਅੱਜ ਵੀ ਪੱਤਰਕਾਰਾਂ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ ਤੁਸੀਂ ਕਿੰਨੀ ਕਿ ਸਹਿਮਤੀ ਪ੍ਰਗਟ ਕਰਦੇ ਹੋ ਪੱਤਰਕਾਰਾਂ ਦੇ ਨਾਲ ਮੈਨੂੰ ਸਮਝ ਨਹੀਂ ਆਪਕ ਤੁਸੀ ਆਪ ਵੀ ਲੋਕ ਦੇ ਕੋਕੀ ਦਿੱ ਤਕਰੀਰ ਵੀ ਮੋਛਾ ਜਾ ਰਹੇ ਹੋ ਜਿਲ੍ਹਾ ਦਾ ਰਪੋਰਟ ਹੈ ਅਮੀਰ ਦਰੀ ਜਣਾਤ ਤੋਂ ਬਾਸ ਸਾਹ ਚੋਣ ਦਾ ਅੰਕ ਕੈਂਡੀਡੇਟ ਸਾਰੇ ਤਕੜੇ ਹੁੰਦੇ ਨੇ ਮੌਜੂਦਾ ਕੈਬਨਿਟ ਮੰਤਰੀ ਨੀਰ ਦੇ ਮੈਦਾਨ ਵਿੱਚ ਆਉਣ ਦੀ ਚਰਚਾ ਤੁਹਾਡੇ ਮੁਕਾਬਲੇ ਲਾ ਮੰਨਦੇ ਹੋ ਚੋਣ ਦਿਲਚਸਪ ਹੋਵੇਗੀ ਕੌਣ ਆਉਣਾ ਚਾਹੁੰਦਾ ਕੈਬਨਿਟ ਮੰਤਰੀ ਦੀ ਚਰਚਾ ਕੋਈ ਆਗੇ ਜੀ ਇਹ ਮੈਦਾਨ ਖੁੱਲਿਆ ਹੈ ਭੱਜਦਿਆਂ ਨੂੰ ਇਹ ਵਾਣ ਤਾਂ ਇੱਕੋ ਹੀ ਹੁੰਦੇ ਆ Okay, Subscribe to One India channel and never miss an update.